ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਬੀਬੀ ਨੂੰ ਜਦ ਵੀ ਉਹ ਕਿਸੇ ਚੀਜ਼ ਦੀ ਫਰਮਾਇਸ਼ ਕਰਦਾ, ਬੀਬੀ ਨੇ ਆਪਣੀ ਸਫਿਆਣੀ ਜਿਹੀ ਚੁੰਨੀ ਦੇ ਲੜ ਦੀ ਗੰਢ ਖੋਲ੍ਹਣੀ ਤੇ ਉਹਨੂੰ ਪੰਜ ਦਸ ਰੁਪਏ ਦੇਣੇ। ਪਤਾ ਨਹੀਂ ਕਿੱਥੋਂ ਇੰਨੀ ਬਰਕਤ ਹੁੰਦੀ ਸੀ ਉਸ ਗੰਢ ਵਿੱਚ, ਕਦੇ ਵੀ ਪੈਸਾ ਨਾ ਮੁੱਕਣਾ। ਜਦ ਵੀ ਲੋੜ ਹੋਣੀ, ਉਸ ਨੇ ਉਹ ਸਬਰਕਤੀ ਜਿਹੀ ਗੰਢ ਖੋਲ੍ਹਣੀ ਤੇ ਪੈਸੇ ਕੱਢ ਕੇ ਉਸਦੇ ਹੱਥ ਉੱਤੇ ਰੱਖ ਦੇਣੇ। ਰੋਟੀ ਖਾਂਦੀ ਨੇ ਹੱਥਾਂ ਉੱਤੇ ਹੀ ਫੁਲਕਾ ਰੱਖ ਲੈਣਾ, ਰੱਬ ਦਾ ਨਾਮ ਲੈ ਕੇ ਫੁਲਕੇ ਨੂੰ ਮੱਥੇ ਲਾਉਣਾ, ਰੋਟੀ ਨੂੰ ਅਦਬ ਨਾਲ ਖਾਣਾ, ਰਿਜ਼ਕ ਨੂੰ ਪੂਰਾ ਮਾਣ ਸਤਿਕਾਰ ਦੇਣਾ। ਘਰ ਦਾ ਚੁੱਲ੍ਹਾ ਜਿਵੇਂ ਉਸ ਦੇ ਬਿਨਾਂ ਕਦੇ ਬਲਿਆ ਨਹੀਂ ਸੀ। ਚੌਂਕੇ ਵਿੱਚ ਪਏ ਹੋਏ ਭਾਂਡਿਆਂ ਨੂੰ ਉਸਨੇ ਰੇਤੇ ਨਾਲ ਮਾਂਜ ਕੇ ਸਵਾਰ ਕੇ ਰੱਖਣਾ। ਉਹ ਡੰਗਰਾਂ ਉੱਤੇ ਵੀ ਕਦੀ ਹੱਥ ਨਾ ਚੁੱਕਦੀ। ਕਹਿਣਾ, ਇਹਨਾਂ ਬੇਜ਼ਬਾਨਾਂ ਨੂੰ ਵੀ ਰੱਬ ਨੇ ਭੇਜਿਆ ਧਰਤੀ ਉੱਤੇ। ਪਸ਼ੂਆਂ ਨੂੰ ਨਵ੍ਹਾਉਣਾ, ਧਾਰਾਂ ਚੋਣੀਆਂ। ਸਵਖ਼ਤੇ ਹੀ ਮਧਾਣੀ ਦੀ ਆਵਾਜ਼ ਕੰਨੀਂ ਪੈਂਦੀ। ਬੀਬੀ ਦੀ ਚਾਹ ਪੀਤੇ ਬਿਨਾਂ ਪਤਾ ਨਹੀਂ ਕਿਉਂ ਮੰਜਾ ਉੱਠਣ ਨਹੀਂ ਸੀ ਦਿੰਦੀ। ਕਿਤੇ ਦੋ ਰੋਟੀਆਂ ਵੱਧ ਖਾ ਕੇ ਮੰਜੇ ਉੱਤੇ ਲੰਮੇ ਪੈ ਜਾਣਾ ਤਾਂ ਬੀਬੀ ਨੇ ਪਿਆਰ ਨਾਲ ਝਿੜਕਣਾ, "ਆਹ ਰੋਟੀਆਂ ਖਾ ਕੇ ਰੁੱਖ ਵਾਂਗੂੰ ਮੰਜੇ ਉੱਤੇ ਨਾ ਡਿੱਗਿਆ ਕਰ।" ਬੀਬੀ ਰੱਬ ਦੇ ਨੇੜੇ, ਦੁਨੀਆਂ ਤੋਂ ਦੂਰ ਸੀ। ਉਸ ਦੀ ਜ਼ਬਾਨ ਦਾ ਬੋਲ ਸੱਚਾ-ਸੁੱਚਾ ਸੀ। ਦੁਆਵਾਂ ਦਿੰਦੀ, ਫਿਕਰਮੰਦੀ ਕਰਦੀ। ਘਰ ਪਰਤਣ ਵੇਲੇ ਜੇ ਕਿਤੇ ਦੇਰ ਵੀ ਹੁੰਦੀ ਤਾਂ ਅੱਖਾਂ ਭਰਦੀ। ਆਖਦੀ, "ਪੁੱਤ ਘਰ ਆਉਣ ਵੇਲੇ ਕੁਵੇਲਾ ਕਰ ਦੇਵੇਂ ਤਾਂ ਇੰਜ ਲੱਗਦਾ ਜਿਵੇਂ ਦਿਲ ਦਿਲ ਕਿਸੇ ਕੰਡਿਆਲੀ ਝਾੜੀ ਉੱਤੋਂ ਦੀ ਖਿੱਚਿਆ ਜਾ ਰਿਹਾ ਹੋਵੇ।" ਬੀਬੀ ਕੋਲੋਂ ਆਉਂਦੀ ਮਹਿਕ ਚੜ੍ਹਦੇ ਤਾਪ ਨੂੰ ਵੀ ਲਾਹ ਦਿੰਦੀ। ਕਿਤੇ ਘੁੱਟ ਜੱਫੀ ਪਾਉਂਦੀ ਤਾਂ ਇੰਜ ਲੱਗਦਾ ਸਾਰੇ ਦੁੱਖ ਕਿਧਰੇ ਉੱਡ ਗਏ ਨੇ। ਸਿਰ ਘੁੱਟਦੀ, ਵਾਲਾਂ ਨੂੰ ਫਰੋਲ ਕੇ ਕਹਿੰਦੀ, "ਤੇਰੇ ਵਾਲ ਵੀ ਚਿੱਟੇ ਹੋ ਚੱਲੇ ਨੇ।" ਉਸ ਦੀਆਂ ਕਿਤਾਬਾਂ ਸਾਂਭਦੀ। ਕੋਰੀਆਂ ਅਨਪੜ੍ਹ ਕੋਰੀ ਅਨਪੜ੍ਹ, ਪਰ ਕਿਤਾਬਾਂ ਦਾ ਪੂਰਾ ਸਤਿਕਾਰ ਕਰਦੀ। ਪੁੱਠਾ ਸਿੱਧਾ ਕਰਕੇ ਕਿਤਾਬਾਂ ਦੇ ਬਾਹਰ ਲਿਖੇ ਅੱਖਰ ਪੜ੍ਹਨ ਦੀ ਕੋਸ਼ਿਸ਼ ਕਰਦੀ। ਅੱਖਾਂ ਮੀਟ-ਮੀਟ ਕੇ ਜ਼ੋਰ ਲਾਉਂਦੀ ਪੜ੍ਹਨ ਲਈ। ਐਨਕ ਦੇ ਨਾਮ ਤੋਂ ਦੂਰ ਬੀਬੀ ਆਪਣੇ ਅਹਿਸਾਸ ਸਦਕਾ ਘਰ ਦੀ ਹਰ ਸ਼ੈਅ ਨੂੰ ਪਾਲਣਾ ਪਛਾਣ ਲੈਂਦੀ। ਘਰ ਦੀ ਹਰ ਸ਼ੈਅ ਜਿਵੇਂ ਬੀਬੀ ਨੂੰ ਸਿਆਣਦੀ ਤੇ ਬੀਬੀ ਹਰ ਚੀਜ਼ ਨੂੰ ਸਾਂਭ ਕੇ ਰੱਖਦੀ। ਅੱਖਾਂ ਬੰਦ ਕਰਕੇ ਗੁਜ਼ਰ ਚੁੱਕੇ ਛੋਟੇ ਵੀਰ ਨੂੰ ਚੇਤੇ ਕਰਦੀ। ਅੱਖੋਂ ਪਾਣੀ ਵਗਣਾ, ਕੱਲੀ ਨੇ ਰੋਣਾ, ਰੱਬ ਨੂੰ ਉਲਾਂਭੇ ਦੇਣੇ। ਬਦ ਦੁਆ ਵੀ ਦਿੰਦੀ ਕਈ ਵਾਰੀ ਰੱਬ ਨੂੰ, ਕਿਤੇ ਤੇਰੇ ਕੋਲੋਂ ਵੀ ਤੇਰਾ ਕੋਈ ਵੀਰ ਖੋਹ ਲਵੇ। ਬੀਬੀ ਖਾਮੋਸ਼ ਰਹਿੰਦੀ। ਹੁਣ ਕਮਜ਼ੋਰ ਹੁੰਦੀ ਜਾ ਰਹੀ ਸੀ। ਹੱਥ ਕੰਬਦੇ ਸਨ ਉਸਦੇ, ਜਦ ਹੁਣ ਮੇਰੇ ਵਾਲਾਂ ਨੂੰ ਤੇਲ ਲਾਉਂਦੀ, ਪੇਕਿਆਂ ਨੂੰ ਯਾਦ ਕਰਦੀ। ਬੀਬੀ ਅੱਜ ਸਪੁਰਦੇ ਖਾਕ ਹੋ ਰਹੀ ਸੀ। ਬੀਬੀ ਦੀ ਸਫਿਆਣੀ ਚੁੰਨੀ ਦੇ ਲੜ ਵਿੱਚ ਜਾਪੇ ਅੱਜ ਕਈ ਯਾਦਾਂ ਸਨ।
ਬੀਬੀ ਦੀ ਚੁੰਨੀ ਦੀ ਮਹਿਕ ਸਾਰੇ ਵਿਹੜੇ ਵਿੱਚ ਸੀ, ਮੇਰੇ ਸਾਹਾਂ ਵਿੱਚ ਸੀ। ਅੱਜ ਬੀਬੀ ਨੂੰ ਦਫ਼ਨ ਕੀਤਾ ਜਾ ਰਿਹਾ ਸੀ। ਬੀਬੀ ਦੀ ਚੁੰਨੀ ਦੇਖ ਕੇ ਇੰਜ ਲੱਗ ਰਿਹਾ ਸੀ ਜਿਵੇਂ ਮੇਰਾ ਕੋਈ ਖ਼ਜ਼ਾਨਾ, ਮੇਰੀ ਕੋਈ ਤਿਜੋਰੀ ਮੇਰੇ ਕੋਲੋਂ ਖੋਹ ਕੇ ਕਿਧਰੇ ਡੂੰਘੀ ਦੱਬ ਰਿਹਾ ਹੋਵੇ। ਕਿਸੇ ਨੇ ਤੁਰ ਜਾਣ ਵਾਲਿਆਂ ਲਈ ਲਿਖਿਆ ਹੈ। ਤੁਮਨੇ ਆਵਾਜ਼ ਨਹੀਂ ਕੀ ਕਭੀ ਮੁੜਕਰ, ਵਰਨਾ ਹਮ ਕਈ ਸਦੀਆਂ ਤੁਝੇ ਘੂਮ ਕੇ ਦੇਖਾ ਕਰਤੇ।